One one ten one one zero
Dharmendra Bhatnagar ਜੀ, ਇਹ ਇਹ
ਥੋੜਾ ਇੱਧਰ ਨੂੰ ਆ ਜਾਓ, ਟੈਨਸ਼ਨ ਲਓ, ਟੈਨਸ਼ਨ।
ਜੈਕਾਰੇ
ਹਿੰਦੂ ਯੁਵਾ ਵਾਹਿਨੀ ਜਿੰਦਾਬਾਦ, ਹਿੰਦੂ ਯੁਵਾ ਵਾਹਿਨੀ ਜਿੰਦਾਬਾਦ, ਹਿੰਦੂ ਯੁਵਾ ਵਾਹਿਨੀ ਜਿੰਦਾਬਾਦ। ਭਾਰਤ ਮਾਤਾ ਕੀ ਜੈ। ਜੈਕਾਰਾ ਵੀਰ ਬਜਰੰਗੇ।
भारत माता की जय, भारत ਮਾਤਾ ਕੀ ਜੈ, ਧਰਤੀ ਮਾਤਾ ਕੀ ਜੈ। ਹਿੰਦੂ ਯੁਵਾ ਵਾਹਿਨੀ ਜਿੰਦਾਬਾਦ, ਹਿੰਦੂ ਯੁਵਾ ਵਾਹਿਨੀ ਜਿੰਦਾਬਾਦ, ਹਿੰਦੂ ਯੁਵਾ ਵਾਹਿਨੀ ਜਿੰਦਾਬਾਦ।
ਇਹ ਬੇਸਿਕਲੀ ਜੋ ਹੈ, ਇਹ ਰਾਸ਼ਟਰ ਹਿੱਤ ਦੇ ਤੌਰ ਤੇ ਬਣੀ ਹੈ। ਸਨਾਤਨ ਤੇ ਅਸੀਂ ਕੰਮ ਕਰਨਾ ਹੈ ਔਰ ਜੋ ਰਾਸ਼ਟਰ ਪ੍ਰੇਮੀ ਹੈ, ਉਹਨਾਂ ਨੂੰ ਇੱਕ ਝੰਡੇ ਥੱਲੇ ਖੜੇ ਕਰਨਾ ਹੈ। ਇਹ ਸਾਡਾ ਮੰਤਵ ਹੈ, ਸਾਡਾ ਉਦੇਸ਼ ਹੈ।
ਕਿਉਂਕਿ ਦੇਖਿਆ ਪ੍ਰਧਾਨ ਜੀ, ਇਹ ਜਿਹੜੀ ਹਿੰਦੂ ਯੁਵਾ ਵਾਹਿਨੀ ਹੈ ਨਾ ਜੀ, ਇਹ ਪਹਿਲੀ ਵਾਰ ਪਟਿਆਲੇ 'ਚ ਇੱਕ ਤਰ੍ਹਾਂ ਪੁਰਾਣੀ ਹੋਈ, ਮਤਲਬ ਪਹਿਲੀ ਵਾਰ ਨਾਮ ਸੁਣਿਆ ਹੈ।
ਜੀ। ਜੀ।
ਇਸ 'ਚ ਕੀ ਕੀ ਕਾਰਜ ਕਰ ਸਕਦੇ ਹੋ ਤੁਸੀਂ?
ਦੇਖੋ, ਤੁਸੀਂ ਹੋ ਸਕਦਾ ਹੈ ਨੌਲੇਜ ਨਹੀਂ ਰੱਖਦੇ, ਕਿਉਂਕਿ ਉੱਤਰ ਪ੍ਰਦੇਸ਼ ਦੇ ਵਿੱਚ ਹਿੰਦੂ ਯੁਵਾ ਵਾਹਿਨੀ ਦਾ ਇੱਕ ਪ੍ਰਚੰਡ ਬਹੁਮਤ ਹੈ।
ਨਹੀਂ, ਉਹੀ ਕਹਿ ਰਿਹਾ ਵੀ ਪਟਿਆਲੇ ਵਿੱਚ ਇਹ ਮਤਲਬ
ਪੰਜਾਬ ਦੇ ਵਿੱਚ ਅਸੀਂ ਸ਼ੁਰੂਆਤ ਕੀਤੀ ਹੈ ਔਰ ਤੁਸੀਂ ਦੇਖਿਆ ਵੀ ਤੁਸੀਂ ਦੇਖੋ, ਮਹਿਲਾਵਾਂ ਵੀ ਪਹਿਲੀ ਬੈਠਕ ਦੇ ਵਿੱਚ ਅਸੀਂ ਇਕੱਠੇ ਇਕੱਠੀਆਂ ਕੀਤੀਆਂ ਨੇ, ਜੋ ਕਿ ਜੀ ਉਹਨਾਂ ਦੇ ਵਿੱਚ ਉਤਸ਼ਾਹ ਹੈ। ਜੋ ਯੋਗੀ ਮੋਦੀ ਜੀ ਨੇ ਕੰਮ ਕੀਤਾ ਹੈ, ਹਿੰਦੂਆਂ ਦੇ ਸਨਾਤਨ ਦੇ ਪ੍ਰਤੀ ਉਹ ਮ- ਸ਼ਰਧਾ ਰੱਖਦੀਆਂ ਨੇ, ਉਸੇ ਦੇ ਮੁਤਾਬਕ ਅੱਜ ਹਿੰਦੂ ਯੁਵਾ ਵਾਹਿਨੀ ਦੇ ਝੰਡੇ ਥੱਲੇ ਵੀ ਮਹਿਲਾਵਾਂ ਸਨਾਤਨ ਦਾ ਕੰਮ ਕਰਨ ਦੇ ਲਈ ਆਪਣਾ ਘਰ ਛੱਡ ਕੇ ਸਾਡੀ ਬੈਠਕ ਦੇ ਵਿੱਚ ਬੈਠੀਆਂ ਨੇ ਔਰ ਉਹਨਾਂ ਨੂੰ ਅਹੁਦੇਦਾਰੀਆਂ ਵੀ ਦਿੱਤੀਆਂ ਨੇ ਔਰ ਅਹੁਦਾ ਸੰਭਾਲ ਕੇ ਉਹ ਕੰਮ ਕਰਨ ਦੇ ਵਿੱਚ ਪੂਰਾ ਇੱਛੁਕ ਇੱਛੁਕ ਨੇ ਔਰ ਸਮਰਥਨ ਕਰ ਰਹੀਆਂ ਨੇ।
ਅੱਜ ਸਾਨੇ ਹਿੰਦੂ ਯੁਵਾ ਵਾਹਿਨੀ ਦੀ ਜ਼ਿਲ੍ਹਾ ਪ੍ਰਧਾਨ ਦੀ ਔਰ ਪੂਰੀ ਜ਼ਿਲ੍ਹਾ ਦੀ ਟੀਮ ਘੋਸ਼ਿਤ ਕੀਤੀ ਹੈ, ਜਿਹਦੇ 'ਚ ਸਾਨੇ ਮਹਿਲਾ ਮੋਰਚੇ ਦੇ ਪ੍ਰਧਾਨ ਰੀਨਾ ਜੀ ਨੂੰ ਲਗਾਇਆ ਹੈ ਤੇ ਮੋਹਿਤ ਜੀ ਨੂੰ ਯੂਥ ਦਾ ਪ੍ਰਧਾਨ ਲਗਾਇਆ ਹੈ। ਤੇ ਸਾਡੀ ਸਾਰੀ ਟੀਮ ਅੱਜ ਇੱਥੇ ਘੋਸ਼ਿਤ ਕੀਤੀ ਗਈ ਹੈ। ਸਭ ਦੇ
ਕਿੰਨੇ ਕੁ ਜਣੇ ਟੀਮ ਦੇ ਵਿੱਚ, ਕਿੰਨੇ ਕੁ ਅੱਜ ਪਹਿਲੀ ਮੀਟਿੰਗ ਹੋਈ ਹੈ ਨਾ ਤੁਹਾਡੀ ਸੰਸਥਾ ਵੱਲੋਂ, ਕਿੰਨੇ ਕੁ ਟੀਮ ਜੁੜ ਚੁੱਕੇ ਆ ਤੁਹਾਡੇ ਨਾਲ, ਕਿੰਨੇ ਕੁ ਲੋਕ ਦਾ ਸਮਰਥਨ ਮਿਲਿਆ?
ਪਟਿਆਲੇ ਦੇ ਅਸੀਂ ਕਮ ਸੇ ਕਮ ਸਤਾਰਾਂ ਬੰਦਿਆਂ ਨੂੰ ਇੱਥੇ ਜੋ ਹੈ ਅਹੁਦੇ ਦੇ ਕੇ ਸਨਮਾਨਿਤ ਕੀਤਾ ਤੇ ਅਹੁਦੇਦਾਰ ਬਣਾਇਆ।
ਹੁਣ ਇਸ ਟਾਈਮ ਮੌਜੂਦ ਕਿਹੜੇ ਕਿਹੜੇ ਨੇ ਜਿਹੜੇ ਤੁਸੀਂ ਆਪਣੇ ਕੋਈ ਪ੍ਰਧਾਨ ਜਾਂ ਜੋ ਕਹਿ ਰਹੇ ਹੋ, ਸਾਰੇ ਹੈਗੇ ਨੇ ਉਰੇ?
ਉਪ ਪ੍ਰਧਾਨ ਤੇ ਮਹਿਲਾ ਵਿੰਗ ਤੇ ਯੂਥ ਪ੍ਰਧਾਨ ਤੇ ਜੋ ਹੈ ਉਪ ਯੂਥ ਪ੍ਰਧਾਨ ਵੀ ਸਾਡਾ ਜੋ ਹੈ ਇੱਥੇ ਹੀ ਹੈ, ਸਾਰੇ ਇੱਥੇ। ਔਰ ਸਾਡੀ
ਤੇ ਪ੍ਰਧਾਨ ਜੀ, ਜਿਹੜੀ ਤੁਹਾਡੀ ਟੀਮ ਬਣੀ ਹੈ, ਇਹ ਕੀ ਰਣਨੀਤੀ ਹੈ, ਮਤਲਬ ਕਿਸ ਬੇਸ ਤੇ ਹੈ, ਕੋਈ ਦੱਸੋਗੇ ਮਾੜਾ ਜਿਹਾ?
ਅਸੀਂ ਹਿੰਦੂਤਵ ਦੇ ਉੱਤੇ ਕੰਮ ਕਰਨਾ, ਮੰਦਰਾਂ ਦੇ ਉੱਤੇ ਕੰਮ ਕਰਨਾ ਤੇ ਹਿੰਦੂ ਦੇ ਲਈ ਹੀ ਸਾਨੂੰ ਪੂਰਾ ਕੰਮ ਕਰਨਾ ਹੈ ਤੇ ਆਪਣੇ ਜੋ ਹੈ ਮੰਦਿਰਾਂ ਦੀ ਲੜਾਈ ਲੜਨੀ ਹੈ। ਠੀਕ ਹੈ ਜੀ।